ਜਾ ਕੇ ਫਿਰ ਉਹ ਪਿਕਅਪ ਗੱਡੀ ਲੈ ਕੇ ਆਇਆ ਗਿਆ, ਉਹ ਖੜੀ ਹੋਈ।
ਅੱਛਾ ਜੀ।
ਉਹ ਪਿਕਅਪ ਗੱਡੀ ਲਿਆ ਕੇ ਇੱਥੇ ਸਾਰਿਆਂ ਦੇ ਉੱਪਰ ਚੜਾ ਦਿੱਤੀ, ਬੈਠਿਆਂ ਦੇ ਉੱਪਰ।
ਹੂੰ ਹੂੰ
ਇਹ ਤਾਂ ਜੇ ਨਾ ਪਾਸੇ ਹੁੰਦੇ ਤਾਂ ਸਾਰੇ ਗਏ ਸੀਗੇ।
ਹੂੰ
ਮੇਰਾ ਮੋਟਰਸਾਈਕਲ ਵੀ ਤੋੜ ਦਿੱਤਾ, ਤਿੰਨ ਚਾਰ ਸਕੂਟਰੀਆਂ ਵੀ ਤੋੜ ਦਿੱਤੀਆਂ।
ਹੂੰ
ਮੋਟਰਸਾਈਕਲ ਤਾਂ ਲੈ ਗਏ ਪੁਲਿਸ ਵਾਲੇ ਥਾਣੇ, ਤੇ ਇੱਕ ਉਹ ਐਕਟਿਵਾ ਖੜੀ ਹੋਈ ਹੈ, ਇੱਕ ਐਕਟਿਵਾ ਲੈ ਗਏ ਜਿਨ੍ਹਾਂ ਦੀ ਹੈਗੀ ਸੀਗੀ।
ਹੂੰ ਹੂੰ
ਕੀ ਦੱਸਾਂ ਯਾਰ, ਰੋਟੀ ਕੁੱਤੇ ਤਰ੍ਹਾਂ ਖਾਣੀ ਪੈ ਰਹੀ ਘਰ ਦੇ ਵਿੱਚ। ਪਰ ਕੀ, ਤਿੰਨ ਕੁੜੀਆਂ ਮੇਰੀਆਂ, ਇੱਕ ਬੀਏ ਪੜ੍ਹਦੀ ਯਾਰ, ਉਹਨਾਂ ਦੀ ਫੀਸ ਵੀ ਨਹੀਂ ਨਿਕਲਦੀ ਮੇਰੇ ਕੋਲ। ਦਸ ਹਜ਼ਾਰ ਤਨਖਾਹ 'ਚ ਮੈਂ ਕੀ ਫੀਸ ਕੱਢਾਂ, ਕੀ ਕਰਾਂ ਯਾਰ ਮੈਂ? ਬਸ ਐਸੇ ਚੀਜ਼ ਦਾ ਰੌਲਾ ਯਾਰ, ਦਸ ਹਜ਼ਾਰ ਤਨਖਾਹ 'ਚ। ਜੇ ਬਾਈ ਚਾਂਸ ਲੈਣ ਵੀ ਚਲੇ ਜਾਓ ਨਾ ਤਨਖਾਹ ਪਿਓ ਕੋਲੋਂ, ਤੇ ਪਿਓ ਸਾਨੂੰ ਤਨਖਾਹ ਦਿੰਦਾ, ਲੈ ਹਜ਼ਾਰ ਰੁਪਇਆ ਲੈ ਜਾ, ਆ ਪੰਜ ਸੌ ਲੈ ਜਾ। ਕੀ ਕਰੀਏ?
ਆਹ ਗੱਡੀ ਚੜਾਈ ਹੈ ਜੀ ਉੱਤੇ, ਇੰਨੀ ਸਪੀਡ ਤੇ ਲੈ ਕੇ ਆਏ ਨਾ ਕਿ ਉਹ ਅੱਗੇ ਮੋਟਰਸਾਈਕਲ ਜੇ ਨਾ ਆਉਂਦਾ ਤੇ ਮਤਲਬ ਕਿ ਸਾਰੇ ਅਸੀਂ ਗਏ ਸੀਗੇ। ਮੰਮੀ ਡੈਡੀ, ਮੇਰੇ ਭਾਬੀ, ਮੇਰੀ ਮਿਸਿਸ, ਸਾਰੇ ਗਏ ਸੀ, ਮੇਰੇ ਬੱਚੇ ਬੈਠੇ ਹੋਏ ਸੀਗੇ। ਆਹ ਸਾਰੀ ਗੱਡੀ ਤਾਂ ਦੇਖ ਲਓ, ਇੰਨੀ ਹੈਵੀ ਗੱਡੀ ਆ, ਕੀ ਹਾਲ ਹੋ ਗਿਆ। ਉਹ ਸ਼ੀਸ਼ਾ ਟੁੱਟ ਗਿਆ, ਸ਼ੀਸ਼ਾ ਪਿੱਛੇ ਪਿਆ ਗਿਆ ਇਹਦਾ। ਆਹ ਸਾਰੇ ਚਿਮਟੇ ਚੁਮਟੇ ਟੇਢੇ ਹੋ ਗਏ ਇਹਦੇ। ਉਹ ਸ਼ੀਸ਼ਾ ਪਿੱਛੇ ਪਿਆ ਹੈਗਾ, ਆਹ ਸ਼ੀਸ਼ਾ ਪਿਆ ਹੋਇਆ।
ਭਾਜੀ, ਕੀ ਨਾਂ ਤੁਹਾਡਾ?
ਕ੍ਰਿਸ਼ਨ ਕੁਮਾਰ ਹੈ ਜੀ ਮੇਰਾ ਨਾਮ।
ਕ੍ਰਿਸ਼ਨ, ਕੀ ਗੱਲ ਕੀ ਹੋਈ ਹੈ ਤੁਸੀਂ ਇੱਥੇ?
ਇਹ ਗੱਲ ਜੀ ਘਰੇ ਥੋੜ੍ਹਾ ਮਾਮਲੇ ਝਗੜਾ ਹੋਇਆ ਸੀਗਾ, ਤੇ ਉਹ ਮੇਰੇ ਤੋਂ ਥੋੜ੍ਹਾ ਵੱਡਾ ਬੇਲੀ ਹੈਗਾ, ਤੇ ਉਹਨੇ ਸੱਟ ਮਾਰੀ ਸੀਗੀ ਮੇਰੇ ਤੋਂ ਉਸ ਤੋਂ ਵੱਡੇ ਬੇਲੀ ਦੇ ਜਾਇ ਦੇ।
ਹੂੰ ਹੂੰ
ਉਹ ਐਡਮਿਟ ਕਰਵਾਉਣ ਆਏ ਸੀਗੇ ਉਹਨੂੰ, ਤੇ ਉਹ ਐਡਮਿਟ ਹੋਈ ਜਾਂਦਾ ਸੀਗਾ, ਤੇ ਉਹ ਇਹ ਘਰੋਂ ਗਿਆ ਇੱਥੋਂ, ਉਹ ਵੀ ਐਡਮਿਟ ਹੋਣ ਆਇਆ ਸੀਗਾ, ਤੇ ਉਹ ਜ਼ਿਆਦਾ ਸੱਟ ਹੈ ਨਹੀਂ ਸੀਗੀ, ਉਹ ਐਡਮਿਟ ਹੋਇਆ ਨਹੀਂ, ਉਹ ਬੱਚਿਆਂ ਨੂੰ ਲੈ ਕੇ ਚਲਾ ਗਿਆ।
ਹੂੰ ਹੂੰ ਹੂੰ
ਘਰੋਂ ਜਾ ਕੇ ਫਿਰ ਉਹ ਪਿਕਅਪ ਗੱਡੀ ਲੈ ਕੇ ਆਇਆ ਗਿਆ, ਉਹ ਖੜੀ ਹੋਈ।
ਅੱਛਾ ਜੀ।
ਉਹ ਪਿਕਅਪ ਗੱਡੀ ਲਿਆ ਕੇ ਇੱਥੇ ਸਾਰਿਆਂ ਦੇ ਉੱਪਰ ਚੜਾ ਦਿੱਤੀ, ਬੈਠਿਆਂ ਦੇ ਉੱਪਰ।
ਹੂੰ ਹੂੰ
ਇਹ ਤਾਂ ਜੇ ਨਾ ਪਾਸੇ ਹੁੰਦੇ ਤਾਂ ਸਾਰੇ ਗਏ ਸੀਗੇ।
ਹੂੰ
ਮੇਰਾ ਮੋਟਰਸਾਈਕਲ ਵੀ ਤੋੜ ਦਿੱਤਾ, ਤਿੰਨ ਚਾਰ ਸਕੂਟਰੀਆਂ ਵੀ ਤੋੜ ਦਿੱਤੀਆਂ।
ਹੂੰ
ਮੋਟਰਸਾਈਕਲ ਤਾਂ ਲੈ ਗਏ ਪੁਲਿਸ ਵਾਲੇ ਥਾਣੇ, ਤੇ ਇੱਕ ਉਹ ਐਕਟਿਵਾ ਖੜੀ ਹੋਈ ਹੈ, ਇੱਕ ਐਕਟਿਵਾ ਲੈ ਗਏ ਜਿਨ੍ਹਾਂ ਦੀ ਹੈਗੀ ਸੀਗੀ।
ਹੂੰ ਹੂੰ ਫਿਰ ਕੋਈ ਪੁਲਿਸ ਨੂੰ ਕੋਈ ਦਿੱਤੀ ਇਤਲਾਹ ਤੁਸੀਂ?
ਆ। ਪੁਲਿਸ ਨੂੰ ਦਿੱਤੀ ਇਤਲਾਹ, ਪੁਲਿਸ ਆਈ ਹੈਗੀ ਹੈ। ਪੁਲਿਸ ਨੂੰ ਇਹ ਵੀ ਕਿਹਾ ਹੈਗਾ ਕਿ ਤੁਸੀਂ ਹੁਣ ਘਰੇ ਤੇ ਜਾਓ, ਘਰੇ ਉਹਨੂੰ ਫੜੋ ਤੁਸੀਂ ਜਾ ਕੇ, ਰੋਕ ਤਾਂ ਲਓ।
ਹੂੰ।
ਚਲ ਬਾਅਦ 'ਚ ਜਿਹੜਾ ਹੋਊਗਾ ਉਹ ਅਸੀਂ ਕਰ ਲਾਂਗੇ, ਜਿਹੜਾ ਰਾਜੀਨਾਮਾ ਹੋਇਆ ਜਾਂ ਕੁਝ ਵੀ ਹੋਇਆ।
ਹੂੰ।
ਜਿਹੜਾ ਉਹ ਨੁਕਸਾਨ ਕਰੀ ਜਾਂਦਾ, ਜਵਾਕਾਂ ਨੂੰ ਕੁੱਟੀ ਜਾਂਦਾ, ਉਹ ਤਾਂ ਮੈਂ ਕਿਹਾ ਜਾ ਕੇ ਫੜ ਲਓ ਤੁਸੀਂ।
ਅੱਛਾ ਜੀ।
ਪੀਸੀਆਰ ਵਾਲੇ ਵੀ ਆਏ ਗਏ, ਦੂਜੀ ਗੱਡੀ ਵੀ ਆਈ ਹੈਗੀ ਆ, ਹਾਲੇ ਤੱਕ ਉਹ ਘਰੇ ਨਹੀਂ ਗਏ। ਤਾਂ ਨਿੱਕੀਆਂ ਨਿੱਕੀਆਂ ਜਵਾਕੜੀਆਂ ਨੂੰ ਕੁੱਟੀ ਜਾਂਦੇ ਘਰੇ ਤੇ ਘ- ਘਰੇ ਕੱਪੜਿਆਂ ਨੂੰ ਅੱਗ ਲਾ ਦਿੱਤੀ, ਐਲਸੀਡੀਆਂ ਤੋੜਤੀਆਂ, ਸ਼ੀਸ਼ੇ ਤੋੜ ਦਿੱਤੇ ਘਰੇ।
ਹੂੰ। ਹੂੰ।
ਬੁਰਾ ਹਾਲ ਕੀਤਾ ਪਿਆ ਹੈਗਾ।
ਅੱਛਾ, ਇਹ ਕਿੰਨੇ ਕੁ ਵਜੇ ਦੀ ਗੱਲ ਹੈ ਜੀ ਇਹ?
ਇਹ ਹੁਣੇ ਅੱਧਾ ਘੰਟੇ ਪਹਿਲਾਂ ਗ- ਦੀ ਗੱਲ ਹੈਗੀ, ਅੱਧਾ ਘੰਟਾ ਹੋਇਆ ਗਿਆ।
ਅੱਛਾ, ਕੀ ਕਾਰਨ ਕੀ ਹੈ ਕਿ ਕਿਉਂ ਮਤਲਬ ਉਹ ਇਸ ਤਰ੍ਹਾਂ ਕਰ
ਕਾਰਨ ਤਾਂ ਕੋਈ ਵੀ ਛੋਟੀ ਜੀ ਗੱਲ ਹੈਗੀ ਆ।
ਹੂੰ।
ਡੈਡੀ ਨਾਲ ਕੋਈ ਅਹ, ਡੈਡੀ ਕੋਲ ਕੰਮ ਕਰਦਾ ਹੈਗਾ ਇਹ।
ਹੂੰ।
ਉਹ ਡੈਡੀ ਨਾਲ ਕੋਈ ਪੈਸਿਆਂ ਦੀ ਗੱਲ ਹੈਗੀ ਸੀਗੀ। ਕੋਈ ਇਹਨੇ ਪੈਸੇ ਲਿੱਤੇ ਸੀਗੇ ਤੇ ਡੈਡੀ ਨੂੰ ਦਿੱਤੇ ਨਹੀਂਗੇ।
ਅੱਛਾ ਜੀ। ਹੂੰ।
ਉਹ ਡੈਡੀ ਨੇ ਪੁੱਛਿਆ ਹੈਗਾ ਕਿ ਮੈਨੂੰ ਪੈਸੇ ਨਹੀਂ ਦਿੱਤੇ ਹੈਗੇ।
ਹੂੰ।
ਇਸ ਤੋਂ ਇਹ ਗਰਮੀ ਖਾ ਗਿਆ, ਮੈਂ ਇਹ ਕਰ ਦੂੰਗਾ, ਮੈਂ ਉਹ ਕਰ ਦੂੰਗਾ।
ਹੂੰ।
ਉਹ ਡੈਡੀ ਕਰਦਾ ਜਿਹੜੇ ਮੇਰੇ ਪੈਸੇ ਹੈਗੇ ਮੈਨੂੰ ਤਾਂ ਦੇਣੇ ਸੀਗੇ ਤੂੰ।
ਹੂੰ।
ਬਸ ਆਹ ਗੱਲ ਹੈਗੀ, ਹੋਰ ਕੋਈ ਵੀ ਗੱਲ ਨਹੀਂ ਹੈਗੀ।
ਹੂੰ। ਹੁਣ ਮੰਗ ਕੀ ਕਰ ਰਹੇ ਹੋ ਤੁਸੀਂ?
ਅਸੀਂ ਤਾਂ ਮੰਗ ਕੀ ਕਰਨੀ ਹੈਗੀ ਕਿ ਦੇਖਦੇ ਹੁਣ ਕਿ ਜੇ ਨਾ ਸੁਧਰਿਆ ਤਾਂ ਫਿਰ ਅਸੀਂ ਤੁਹਾਨੂੰ ਪਰਚਾ ਕਰਾਵਾਂਗੇ ਜੀ।
ਜੀ, ਠੀਕ।
ਜੇ ਸਾਡੇ ਮਾਪਿਓ ਦੀ ਇਹਨੇ ਅਹ, ਕਰ ਦਿੱਤਾ ਅਟੈਕ ਤੇ ਉਹ ਪਿੱਛੇ ਤਾਂ ਕੋਈ ਰਹਿ ਹੀ ਨਹੀਂ ਗਿਆ।
ਅੱਛਾ, ਕਿੰਨੇ ਜਣੇ ਹੁਣ ਤੁਹਾਡੇ ਜ਼ਖਮੀ ਨੇ ਉੱਥੇ?
ਐਸੇ ਤਿੰਨ ਜਣੇ ਜ਼ਖਮੀ ਹੈਗੇ ਜੀ।
ਕੀ ਕੀ ਕੌਣ ਕੌਣ ਨੇ ਤੁਹਾਡੇ?
ਮੇਰਾ ਡੈਡੀ ਹੈਗਾ, ਮੇਰਾ ਵੱਡਾ ਭਰਾ ਹੈਗਾ ਤੇ ਵੱਡੇ ਭਰਾ ਦੀ ਮਿਸਿਜ ਹੈਗੀ।
ਹੂੰ। ਠੀਕ।
ਇੱਥੋਂ ਭੱਜਦੇ ਉਧਰ ਚਲੇ ਜਾਂਦੇ, ਉੱਥੋਂ ਭੱਜਦੇ ਉਧਰ ਚਲੇ। ਕੋਈ ਨਹੀਂ, ਸਾਹਮਣੇ ਆ ਜਾ, ਕੋਈ ਨਹੀਂ, ਕੋਈ ਦਿੱਕਤ ਨਹੀਂ ਹੈਗੀ। ਮੇਰਾ ਨਾਮ ਵੀਰੇ ਦੀਪਕ। ਮੈਂ ਵੀਰੇ ਪਰਿਵਾਰ ਦਾ ਸਾਡਾ ਤਾਂ ਨਾ, ਮੈਂ ਤੇ ਮੇਰੀ ਫੈਮਿਲੀ ਨਾ ਵੀ ਇਹਨਾਂ ਦੇ ਨਾਲ ਕੀ ਸੀ ਵੀ ਮੇਰੇ ਡੈਡੀ ਨਾਲ ਥੋੜਾ ਜਿਹਾ ਨਾ ਪੈਸਿਆਂ ਦਾ ਰੌਲਾ ਸੀ। ਪੈਸਿਆਂ ਦਾ ਰੌਲਾ ਵੀ ਅਸੀਂ ਜੁਆਇੰਟ ਫੈਮਿਲੀ ਆ ਸਾਰੇ ਦੇ ਸਾਰੇ, ਰੋਟੀ ਪਾਣੀ ਸਾਡਾ ਵੱਖਰਾ। ਤੇ ਮੇਰਾ ਪਿਓ ਜਿਹੜਾ ਵੰਜਾਰਾ ਨਾ, ਵੰਜਾਰੇ ਦੀ ਕਰਤੂਤ ਦੱਸਦਾ ਤੁਹਾਨੂੰ। ਮੇਰਾ ਪਿਓ ਵੰਜਾਰਾ ਗਊਸ਼ਾਲਾ ਰੋਡ ਤੇ ਰਹਿੰਦਾ। ਮੈਂ ਉਹਦੇ ਕੋਲੇ ਅੱਜ ਦਾ ਪੰਦਰਾਂ ਸਾਲ ਦਾ ਦਸ ਹਜ਼ਾਰ ਤਨਖਾਹ ਤੇ ਲੱਗਿਆ ਹੋਇਆ। ਲੋਕੀ ਸੋਚਦੇ ਆ ਵੀ ਇਹ ਪਿਓ ਪੁੱਤ ਹੈਗੇ ਆ, ਇਕੱਠੇ ਆ। ਇੱਕ ਸਿਰਫ ਨਾ ਅਸੀਂ ਪਿਓ ਦੀ ਨਾ ਬੇਸ਼ਰਮੀ ਲੁਕਾਉਣ ਪਰੋਂ ਵੀ ਪਰਦਾ ਰੱਖਿਆ ਵੀ ਸਾਡੇ ਘਰ ਦਾ ਪਰਦਾ ਨਾ ਖੁੱਲ ਜੇ। ਦਸ ਹਜ਼ਾਰ ਤਨਖਾਹ ਤੇ ਮੈਂ ਤੇ ਮੇਰਾ ਮੁੰਡਾ ਉਹਦੇ ਕੋਲ ਕੰਮ ਕਰਦੇ। ਤੇ ਮੇਰਾ ਪਿਓ ਆ, ਸਾਰੀ ਉਮਰ ਮੈਂ ਘੱਟ ਤੋਂ ਘੱਟ ਇਹਨੂੰ ਕਰੋੜਾਂ ਰੁਪਇਆ ਕਮਾ ਕੇ ਦਿੱਤਾ। ਇਸ ਚੀਜ਼ ਦੇ ਲੱਖਾਂ ਬੰਦੇ ਗਵਾਹ। ਠੇਕਾ ਮੈਂ ਲੈਣਾ, ਕਮਾਈ ਇਹ ਖਾਂਦਾ। ਉੱਤੋਂ ਕੀ ਕਰਦਾ ਸਾਡਾ, ਹਰ ਵਾਰੀ ਕੰਮ ਤੋਂ ਬਾਅਦ ਅਸੀਂ ਨਾ ਕੀ ਕਰਦੇ, ਸਾਡੇ ਕੋਲ ਘਰ-ਬਾਰ ਹੈ ਨਹੀਂ, ਕਿਉਂਕਿ ਨਾ ਸਾਡੇ ਕੋਈ ਪ੍ਰਾਪਰਟੀ ਹੈਗੀ ਆ। ਪ੍ਰਾਪਰਟੀ ਸਾਰਾ ਕੁਝ ਜਿੰਨੀ ਸਾਡੀ ਪ੍ਰਾਪਰਟੀ ਆ, ਉਹ ਵੱਡਾ ਭਰਾ ਨੱਪੀ ਖੜਾ, ਕੁਛ ਸਾਡਾ ਪਿਓ ਨੱਪੀ ਖੜਾ। ਉਹ ਸਾਰੀ ਪ੍ਰਾਪਰਟੀ ਤੇ ਮੱਲ ਮਾਰ ਕੇ ਬੈਠੇ ਹੋਏ, ਸਾਡੇ ਹੱਕ 'ਚ ਕੁਛ ਵੀ ਹੈ ਨਹੀਂ। ਅਸੀਂ ਨਾ ਵੀ ਕੁੱਤੇ ਵਾਲੀ ਜ਼ਿੰਦਗੀ ਜੀ ਰਹੇ ਆ ਵੀ ਇਹ ਨਾ ਵੀ ਕੀ ਦੱਸਾਂ ਯਾਰ।
ਰੋਟੀ ਕੁੱਤੇ ਤਰ੍ਹਾਂ ਖਾਣੀ ਪੈਣੀ ਘਰ ਦੇ ਵਿੱਚ। ਪਰ ਕੀ, ਤਿੰਨ ਕੁੜੀਆਂ ਮੇਰੀਆਂ, ਇੱਕ ਬੀਏ ਪੜ੍ਹਦੀ ਯਾਰ, ਉਹਨਾਂ ਦੀ ਫੀਸ ਵੀ ਨਹੀਂ ਨਿਕਲਦੀ ਮੇਰੇ ਕੋਲ। ਦਸ ਹਜ਼ਾਰ ਤਨਖਾਹ 'ਚ ਮੈਂ ਕੀ ਫੀਸ ਕੱਢਾਂ, ਕੀ ਕਰਾਂ ਯਾਰ ਮੈਂ? ਬਸ ਇਸੇ ਚੀਜ਼ ਦਾ ਰੌਲਾ ਯਾਰ, ਦਸ ਹਜ਼ਾਰ ਤਨਖਾਹ 'ਚ। ਜੇ ਬਾਈ ਚਾਂਸ ਲੈਣ ਵੀ ਚਲੇ ਜਾਓ ਨਾ ਤਨਖਾਹ ਪਿਓ ਕੋਲੋਂ, ਤੇ ਪਿਓ ਸਾਨੂੰ ਤਨਖਾਹ ਦਿੰਦਾ, ਲੈ ਹਜ਼ਾਰ ਰੁਪਇਆ ਲੈ ਜਾ, ਆ ਪੰਜ ਸੌ ਲੈ ਜਾ। ਕੀ ਕਰੀਏ?